ਕਣੀ ਪੋਗਾ ਹਾਂ ਕਿਉਂਕਿ ਹੁਣ ਕੀ ਕਰੀ ਅਸੀਂ ਗੰਦੇ ਚ ਹੁਣ ਇੱਕ ਵਾਰੀ ਨਾ ਬਾਰਿਸ਼ ਪੈ ਗਈ ਤਾਂ ਸਾਰਾ ਪਾਣੀ ਸਾਡੇ ਅੰਦਰ ਜਾਣਾ ਉਹ ਦੇਖੋ ਜੀ ਹੁਣ ਉਹ ਸਾਨੇ ਬੜੀ ਮੁਸੀਬਤ ਚ ਆ ਅਸੀਂ ਸਾਡੇ ਤਾਂ ਕਰਕੇ ਸੀ ਗਿਆ ਨਹੀਂ ਸਾਡੇ ਕੋਈ ਜੀ ਨਹੀਂ ਕਰਦਾ ਤੂਪਾਂ ਚ ਫੇਰਨ ਨੂੰ ਬਾਹਰ ਜਾਣ ਨੂੰ ਹਨਾ ਹਾਂ ਕੋਸ਼ਿਸ਼ਾਂ ਤਾਂ ਨਹੀਂ ਚੱਲ ਰਹੀਆਂ ਨੇ ਅੱਜ ਤੁਹਾਨੂੰ ਦੱਸਿਆ ਵੀ ਦੁਪਹਿਰ ਤੱਕ ਮਹੀਨਾ ਜਣੇ ਉਹ ਜਿੱਤੇ ਕੋਈ ਗੱਲ ਨਹੀਂ ਜਿੱਤੇ ਇੱਕ ਬਲੋਕ ਹੈ ਜਿੱਤੇ ਇੰਨਾ ਟਾਈਮ ਹੋ ਗਿਆ ਅੱਜ ਦਾ ਦਿਨ ਵੀ ਦੇਖ ਲੈਣੇ ਕੋਈ ਗੱਲ ਨਹੀਂ ਹੁਣ ਜੇ ਕੋਈ ਆਉਂਦਾ ਤਾਂ ਉਥੋਂ ਹੀ ਅੱਗੋਂ ਹੀ ਮੁੜ ਜਾਂਦੇ ਨੇ ਸਾਡੇ ਤੱਕ ਤਾਂ ਪਹੁੰਚਦੀ ਨਹੀਂ ਕੋਈ ਉਹ ਦੇਖਿਓ ਸਾਡਾ ਮੁੰਡਾ ਜਿਹੜਾ ਮੇਰੇ ਕੋਲ ਪੂਰੀ ਜਿਹੀ ਬੋਟਲ ਦਿੱਤੀ। ਦਿੱਲੀ ਉਸ ਤੇ ਜਿਉਹ ਚਿੱਟੇ ਵਾਲਾ ਜੀ ਆ ਰਿਹਾ ਬਾਈਟ ਜਿਹੜੇ ਨੇ ਗ੍ਰਿਲਾਂ ਵਾਲਾ ਦੱਸੋ ਕਿੰਨੇ ਅੰਦਰ ਬੜੀ ਹੈ ਕੀ ਕਰੀਏ ਇਹਦਾ ਹੱਲ ਦੱਸੋ ਬਜ਼ੁਰਗ ਵੀ ਨਹੀਂ ਗੁਰੂ ਘਰ ਵੀ ਨਹੀਂ ਜਾ ਸਕਦੇ ਬਸ ਕੋਈ ਗੱਲ ਨਹੀਂ ਇਹਦਾ ਕਰਾਉਣਾ ਯਾਰ ਹਾਂ ਕਰੀ ਜਾਂਦੇ ਆਉਂਦਾ ਜਾਂ ਕੋਈ ਮਸ਼ੀਨ ਆਉਂਦੀ ਆ ਜਾਂ ਕੋਈ ਸਫਾਈ ਆਉਂਦਾ ਇੱਥੇ ਤਾਂ ਕੋਈ ਪਹੁੰਚਦਾ ਹੀ ਨਹੀਂ ਕੋਈ ਦੇਖਣ ਤੱਕ ਵੀ ਨਹੀਂ ਆਉਂਦਾ ਕਰੀਏ ਕੀ ਕਰਨੀ ਕੀ ਹੈ ਮਾਤਾ ਇੱਕ ਬੰਦੇ ਨੇ ਉਹ ਚਾਰ ਦਾ ਉੱਥੇ ਦਾ ਉੱਥੇ ਕਾਇਦੀ ਕਰਕੇ ਕਦੇ ਇੱਕ ਬੰਦੇ ਨੂੰ ਦੋ ਬੰਦਿਆਂ ਨੂੰ ਉੱਥੇ ਲੈ ਕੇ ਦਿਹਾੜੀ ਤਾਂ ਇਹਦੇ ਕਦੇ ਉਧਰ ਜਾਂਦੇ ਆ ਆ ਬੰਦ ਕਰਕੇ ਉਹ ਜਿਹੜਾ ਮਾੜਾ ਮੋੜਾ ਨਾਲ ਨਿਕਲਦਾ ਉਹ ਵੀ ਪਾਣੀ ਬੰਦ ਕਰ ਉਹ ਵੀ ਪਾਣੀ ਬੰਦ ਕਰਕੇ ਪਾਣੀ ਬੰਦ ਕਰਨ ਨਾਲ ਉਥੋਂ ਜਿਹੜਾ ਸੀਵਰੇਜ ਦਾ ਬੰਦ ਹੈਗੇ ਤੇ ਜਿਹੜਾ ਨਾਲੇ ਜਨਿਕਲ ਉਹ ਬੰਦ ਕਰਕੇ ਦੋ ਮੈਂ ਦੱਸਦਾ ਮੈਂ ਦੱਸਦਾ ਉੱਥੇ ਇੱਕ ਦਿਨ ਵੀ ਕੰਮ ਨਹੀਂ ਕਰਦੇ ਆਉਂਦੇ ਨੇ ਬੈਠ ਕੇ ਮੁਰ ਜਾਂਦੇ ਨੇ ਉੱਥੇ ਕੀ ਕਰਦੇ ਬਲੌਗ ਹੈ ਸਾਡੀ ਉੱਥੇ ਹੈ ਜੀ ਉਹ ਜਿਹੜਾ ਤੁਹਾਨੂੰ ਮੈਂ ਦਿਖਾ ਵੀ ਲਾਉਣੇ ਤੁਸੀਂ ਮੇਰੇ ਨਾਲ ਚਲੋਗੇ ਉਥੋਂ ਇੱਕ ਲੈਨ ਬਲਾਕ ਹੈ ਉਹ ਅੱਜ ਮਸ਼ੀਨ ਆ ਜੂਗੀ ਉਹ ਸਾਫ ਹੋ ਜੂ ਉਹਦੇ ਵਿੱਚ ਇਤਨਾ ਇਹਨੂੰ 1 ਮਹੀਨੇ ਤੋਂ ਉੱਤੇ ਹੋ ਗਿਆ ਇਹ ਕੰਮ ਹੋਏ ਨੂੰ 21 ਦਿਨ ਤਾਂ ਬਰਸ ਨੂੰ ਹੋ ਗਿਆ ਉਦੋਂ ਦਾ ਪਾਣੀ ਖੜਾ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਇਹ ਕੰਮ ਹੋਏ ਨੂੰ ਇਹ ਤੋਂ ਬਾਅਦ ਅੱਜ ਦਾ ਕੱਲ੍ਹ ਦਾ ਦੰਨੀ ਨਹੀਂ ਆਉਂਦਾ ਇਹ 1 ਮਹੀਨੇ ਤੋਂ ਉੱਤੇ ਹੋ ਗਿਆ ਉਹ ਦੇਖੋ ਕਿੱਥੋਂ ਪਾਣੀ ਆ ਰਿਹਾ ਹੈ ਉੱਪਰੋਂ ਬਾਈ ਪਰਮਜੀਤ ਕੌਰ ਹੈ ਬਾਈ ਪਰਮਜੀਤ ਜੀ ਕਿੱਥੇ ਖੜੇ ਹੋ ਕੀ ਪ੍ਰੋਬਲਮ ਹੈ ਸਾਡੀ ਐਸੀ ਆਪਣੇ ਬਾਰਾ ਮੂਰੇ ਖੜੇ ਆ ਵੀਰੇ ਓਗੀ ਪੱਤੀ ਚ ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਬੈਂਚ ਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਹਰਾ ਬਿਮਾਰੀ ਨੂੰ ਸੱਦਾ ਦੇਣਾ ਮਤਲਬ ਅਸੀਂ ਬਹੁਤ ਤੰਗ ਆਏ ਇਸ ਤੋਂ ਅਸੀਂ ਬਸ ਇਹ ਸਰਕਾਰ ਤੋਂ ਮੰਗ ਕਰਦੇ ਆਂ ਵੀ ਇਹ ਮਤਲਬ ਸਾਡਾ ਛੇਤੋ ਛੇਤੀ ਦਾ ਕੋਈ ਹੱਲ ਕੀਤਾ ਜਾਵੇ ਇੰਨਾ ਤੋਂ ਸਮਾਂ ਹੋ ਗਿਆ ਜੀ ਪਾਣੀ ਖੜੇ ਇਹਦਾ ਤਕਰੀਬਨ 20-22 ਦਿਨ ਹੋ ਗਏ ਇਹ ਗੰਦਗੀ ਫੈਲ ਰਹੀ ਹੈ ਗੰਦ ਜ ਬਹੁਤ ਫੈਲ ਰਹੀ ਹੈ ਜਿਹੜੀ ਜਿਲਬ ਲੱਗੀ ਪਈ ਹੈ ਇਹਨਾਂ ਨਾਲ ਮੱਛਰ ਆ ਬਹੁਤ ਜ਼ਿਆਦੇ ਮੈਂ ਇਸ ਕਰਕੇ ਬਸ ਅਸੀਂ ਤਾਂ ਕਰਕੇ ਵੀ ਆਪ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆ ਵੀ ਮਤਲਬ ਸਾਡਾ ਇਹਦਾ ਹੱਲ ਕੀਤਾ ਜਾਵੇ ਛੇਤੀ ਛੇਤੀ ਕੋਈ ਸੁਣਵਾਈ ਨਹੀਂ ਹੋਈ ਅਸੀਂ ਡਾਕਟਰ ਵੀ ਜਾ ਕੇ ਆਏ ਆ ਦਫ਼ਤਰ ਚ ਵੀ ਜਾ ਕੇ ਆਏ ਆ ਚੀਮਾ ਸਾਹਿਬ ਦੇ ਤੇ ਬਾਕੀ ਅਸੀਂ ਪਹਿਲਾਂ ਵੀ ਕਮੇਟੀ ਦਫ਼ਤਰ ਚ ਵੀ ਜਾ ਕੇ ਆ ਸਾਡੀ ਕਿਸੇ ਨੇ ਨਹੀਂ ਸੁਣੋ ਕੋਈ ਨਹੀਂ ਸੁਣ ਰਿਹਾ ਸਾਡੀ ਇਸ ਕਰਕੇ ਬਸ ਅਸੀਂ ਤਾਂ ਕਰਕੇ ਤੰਗ ਕਰ ਰਹੇ ਬਸ ਜਿਹੜਾ ਮਹੱਲੇ ਬਸ ਤੁਸੀਂ ਇਕੱਠੇ ਹੋਏ ਹੋ ਬਿਲਕੁਲ ਤੰਗ ਹੋ ਕੇ ਇਕੱਠੇ ਹੋ ਬਹੁਤ ਤੰਗ ਹੋ ਕੇ ਇਕੱਠੇ ਹੋ ਅਸੀਂ ਪਰਿਵਾਰ ਇੱਥੇ ਤਕਰੀਬਨ ਹੈਗੇ ਨੇ 50 ਕਰ ਇੱਕਲੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਪੀਣ ਵਾਲੇ ਪਾਣੀ ਦੀ ਸਮੱਸਿਆ ਪੀਣ ਵਾਲੇ ਪਾਣੀ ਦਾ ਤਾਂ ਕੋਈ ਮਤਲਬ ਹੈ ਨਾ ਕੋਈ ਖਾਸ ਨਹੀਂ ਸੀਵ ਰਹੀ ਦੀ ਜਦੋਂ ਪਾਣੀ ਗੰਦਾ ਬਾਹਰ ਨਿਕਲ ਨਹੀਂ ਰਿਹਾ 12 ਮੂਰੇ 1.5 ਛਪੜ ਲੱਗੇ ਪਏ ਨੇ ਕੋਈ ਨਿਕਾਸੀ ਨਹੀਂ ਉਹਨਾਂ ਬਾਹਰ ਸਾਧਨ ਆਉਂਦੇ ਨੇ ਕੋਈ ਗੱਡੀ ਆਉਂਦੀ ਹੈ ਮੋਟਰਸਾਈਕਲ ਸਾਰੀ ਗੰਦੀ ਅੰਦਰ ਜਾਂਦੀ ਆ ਕੋਈ ਮਰ ਕੋਈ ਹਾਸਾ ਜਾਂ ਕੋਈ ਡਿੱਗਣ ਦੀ ਵੀ ਇਕ ਕਰਦਾ ਡਿੱਗਣ ਦੀ ਵੀ ਹੁੰਦੀ ਆ ਸਕੂਟਰ ਮੋਟਰਸਾਈਕਲ ਤੇ ਜਾਂਦਾ ਫਿਰ ਪੈਰ ਫਿਸਲ ਕੇ ਵੀ ਡਿੱਗੇ ਨੇ ਬਹੁਤ ਕੋ ਜਲਬ ਲੱਗੀ ਪਈ ਆ ਜੀ ਜੀ ਦੇਖਦੇ ਨਾ ਫਟਾਫਟ ਆ ਬੱਗਦੀ ਗੁਰੂ ਘਰ ਜਾਣ ਦੀ ਬਹੁਤ ਦਿੱਕਤ ਪੈਂਦੀ ਆ ਮਤਲਬ ਜਦੋਂ ਜਾਂਦੇ ਆ ਗੁਰੂ ਘਰ ਇਹਦੇ ਗੰਦੇ ਪਾਣੀ ਵਿੱਚੋਂ ਦੀ ਲੰਘਣਾ ਪੈਂਦਾ ਸਾਨੂੰ ਬਹੁਤ ਮੁਸ਼ਕਲ ਪੈਂਦੀ ਆ ਮੇਨ ਗੁਰੂ ਘਰ ਸਾਡਾ ਇਹੀ ਹੈ ਜும் ਜਦੋਂ ਅਸੀਂ ਜਾਂਦੇ ਆ ਸਵੇਰੇ ਸਾਨੂੰ ਬੜੀ ਦਿੱਕਤ ਪੈਂਦੀ ਆ ਹਾਂ ਜੀ ਕੀ ਨਾਮ ਆ ਜੀ ਗੁਰਵਿੰਦਰ ਕੌਰ ਜੀ ਹਾਂ ਜੀ ਤੁਸੀਂ ਮਹੱਲੇ ਦੇ ਵਿੱਚ ਅੱਜ ਖੜੇ ਹੋਵੋਗੇ ਪ੍ਰਦਰਸ਼ਨ ਕਰ ਰਹੇ ਹੋਗੇ ਕਿੰਨੇ ਕੁ ਮਾੜੇ ਹਾਲਾਤ ਨੇ ਬਹੁਤ ਮਾੜੇ ਹਾਲਾਤ ਨੇ ਜੀ 22 ਦਿਨ ਹੋ ਗਏ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਜਾਏ ਆ ਅਨੇ ਜੀ ਮਾ ਸਾਹਬ ਦੇ ਡਾਕਟਰ ਜਾਏ ਜੀ ਕੋਈ ਨਹੀਂ ਆਉਂਦਾ ਆਉਂਦੇ ਨੇ ਜੀ ਐਨਕਾ ਲਾ ਕੇ ਗੱ ਦੇਖ ਕੇ ਚਲੇ ਜਾਂਦੇ ਨੇ ਹਾਂ ਜੀ ਹੱਲ ਕਰਦੇ ਆ ਕੋਈ ਹੱਲ ਨਹੀਂ ਕਰ ਰਿਹਾ ਕੀ ਮੁਸ਼ਕਲ ਪਿਆਰੀਆ ਮੁਸ਼ਕਲ ਬਾਣੀ ਨਿਕਲ ਸਕਦੇ ਜੀ ਪਾਣੀ ਦੇ ਲਈਆਂ ਤੱਕ ਪਾਈਪਾਂ ਚ ਵਾਪਸ ਜਾ ਰਿਹਾ ਜੀ ਬਿਗੇਰ ਬਰਸਾਤ ਤੋਂ ਇਹ ਹਾਲ ਹੈ ਜੀ ਹਾਂ ਜੀ ਇਹੀ ਹਾਲ ਹੈ ਜੇ ਬਰਸਾਤ ਪੈਂਦੀ ਫਿਰ ਕੀ ਹਾਲ ਹੈ ਫਿਰ ਤਾਂ ਅੰਦਰ ਵੜਦਾ ਜੀ ਪਾਣੀ ਸਭ ਦੇ ਕਿੰਨੇ ਕਿ ਦਿਨ ਹੀ ਪਾਣੀ ਨਿਕਲਦਾ ਜੀ ਇਹ ਤਾਂ ਹੁਣ 22 ਦਿਨ ਹੋ ਗਏ ਜੀ ਅੱਜ 10-10 ਗੰਨੀ ਨਿਕਲਦਾ ਦੀ ਫਿਰ ਕੀ ਕੀ ਮੁਸ਼ਕਲਾਂ ਤੁਹਾਨੂੰ ਖੜੀਆਂ ਹੁੰਦੀਆਂ ਨੇ ਜੇ ਬੱਚਿਆਂ ਦੀਆਂ ਜਾਂ ਹੋਰ ਕੀ ਕੀ ਬੱਚਿਆਂ ਨੂੰ ਸਕੂਲ ਨਹੀਂ ਛੱਡ ਸਕਦੇ ਜੀ ਪਹਿਲਾਂ ਤਾਂ ਗੱਡੀ ਕੱਢਦੇ ਆ ਗੱਡੀ 'ਚ ਫਿਰ ਜਿੱਥੇ ਅੱਗੇ ਸੁੱਕਾ ਹੁੰਦਾ ਉੱਥੇ ਬੱਚਿਆਂ ਨੂੰ ਛੱਡਦੇ ਆ ਜੀ ਕਈਆਂ ਦੇ ਨਹੀਂ ਗੱਡੀਆਂ ਦੇ ਸਾਧਨ ਫਿਰ ਉਹ ਕੀ ਕਰਨੇ ਜੀ ਉਹ ਰਾਹ ਗਿਰਗਿਰਦਾ ਵੀ ਹੈ ਬਹੁਤ ਡਿੱਗਦੇ ਨੇ ਜਾਂ ਸਾਡੇ ਗਵਾਂਢੀ ਡਿੱਗੇ ਨੇ ਮਿਸਤਰੀਆਂ ਦੇ ਗੁਰੇ ਦੇ ਘਰ ਵਾਲੀ ਅਡਮਿੱਟਾ ਜੀ ਪਟਿਆਲੇ ਅਲਮਟ ਨਹੀਂ ਹਾਂ ਜੀ ਤੇ ਜਿਵੇਂ ਹੁਣ ਤੁਸੀਂ ਆਨੇ ਜਾਂਦੇ ਹੋ ਜੀ ਜਾਂ ਫਿਰ ਪੈਦਲ ਹੀ ਜਾਂਦੇ ਹੋ ਐਂ ਪਾਣੀ ਚ ਜਾਂਦੇ ਆ ਜੀ ਹਾਂ ਜੀ ਬਿਮਾਰੀ ਲੱਗਣ ਦਾ ਵੀ ਖਤਰਾ ਹੋਰ ਖਤਰਾ ਜੀ ਸਾਡੇ ਡਿੱਗ ਗਏ ਜੀ ਇੱਧਰ ਅਰ ਲਵ ਸਿੰਘ ਦੇ ਘਰ ਵਾਲੀ ਉਹਦੇ ਸੱਟਾਂ ਲੱਗੀਆਂ ਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਆ ਸਰਕਾਰ ਤੋਂ ਵੀ ਇਹਦਾ ਜਲਦੀ ਜਲਦੀ ਹੱਲ ਕੀਤਾ ਜਾਵੇ ਨਹੀਂ ਅਸੀਂ ਅੱਗੇ ਫਿਰ ਜਾਵਾਂਗੇ ਜੀ ਡੀਸੀ ਦਫ਼ਤਰ ਜੀ ਨਾਮ ਹੈ ਕਰਨਜੀਤ ਤਰਨੂ ਜੀ ਜਿਹੜਾ ਗੰਦਾ ਪਾਣੀ ਖੜਿਆ ਕੀ ਕਾਰਨ ਕਿੰਨੇ ਸਮੇ ਤੋਂ ਖੜਿਆ ਹੈ ਇਹ ਵੀ ਤਾਂ ਹੋਵੇ ਬਾਈ ਬਹੁਤ ਨਰਕ ਹੈਗਾ ਬੱਚੇ ਬੈਲ ਨਹੀਂ ਚੜਦੇ ਵਿਚਾਰੇ ਕੋਈ ਚਲਕ ਕੇ ਨਿਭੜ ਕੇ ਜਾਂਦਾ ਵਰਧੀਆਂ ਨਿਭੜ ਜੰਨੀਆਂ ਨੇ ਦਵਾਰੇ ਪੌਣੇ ਵਰਧੀਆਂ ਬਾਈ ਨਾਲ ਲੱਗ ਜੰਨੀਆਂ ਨੇ ਹੋਰ ਬਿਮਾਰੀ ਫੈਲ ਰਹੀ ਹੈ ਹੋਰ ਬਿਮਾਰੀ ਤਾਂ ਲੱਗੂਗੀ ਇਹ ਤਾਂ ਪਤੀਆ ਗੰਦਾ ਨਹੀਂ ਨਹੀਂ ਜਲਪ ਲੱਗੀ ਪਈ ਹੈ ਬਿਮਾਰੀ ਲੱਗੀ ਪਈ ਹੈ ਹਾਂਜੀ ਬੱਚਿਆਂ ਨੂੰ ਬੁਖਾਰ ਹੋ ਰਿਹਾ ਹੈ ਬਿਮਾਰ ਹੋ ਰਹੇ ਖੰਘ ਤੇ ਜ਼ਖਾਮ ਕਮੇਟੀ ਜੀ ਵੀ ਮਿਲਿਓ ਤੁਸੀਂ ਕਦੇ ਅਧਿਕਾਰੀਆਂ ਨੂੰ ਕਿਹਾ ਉਹਨਾਂ ਨੂੰ ਕੋਈ ਮਤਲਬ ਇੰਨੀ ਅਸੀਂ ਇੱਕ ਚਿੰਦੇ ਤੇ ਜਾ ਕੇ ਆਇਤੇ ਪੜੀ ਕੀ ਕਹਿੰਦੇ ਨਹੀਂ ਜੀ ਚਿੰਦੇ ਕਹਿੰਦੇ ਆਮਾ ਦਾਤ ਬਾਰਤੀ ਆਏ ਹੈ ਨਹੀਂ ਕੱਲਾ ਆਉਤੇ ਬਣੀ ਮੁੜ ਗਈ ਮੰਨ ਕੀ ਕਰਦੇ ਉਸੇ ਮੰਨ ਤਾਂ ਸਹੀ ਹੀ ਕਰਦੇ ਗਦੇ ਪਾਣੀ ਦੀ ਭਾਈ ਜੀ ਕਿਹਨਾ ਬਾਈ ਜੀ ਜਗਮਿੰਦਰ ਜੀ ਜਗਮਿੰਦਰ ਭਾਈ ਤੁਸੀਂ ਲੰਘ ਰਹੇ ਸਮੇਂ ਜਦੋਂ ਲੰਘ ਰਹੇ ਹੋ ਤਾਂ ਇੱਥੇ ਆ ਕੇ ਤੁਹਾਨੂੰ ਕੀ ਫੀਲ ਹੋ ਰਿਹਾ ਹੈ ਭਾਈ ਜੀ ਇੱਥੇ ਬਹੁਤ ਜਿਆਦਾ ਨਰਕ ਹੈ ਜੀ ਉਰੇ ਬਿਮਾਰੀ ਹੈ ਜੀ ਉਰੇ ਮੱਛਰ ਨਾ ਕੋਈ ਕਮੇਟੀ ਵਾਲਾ ਧਿਆਨ ਹੈ ਨਾ ਉਰੇ ਕੋਈ ਦਫ਼ਤਰ ਵਾਲਾ ਧਿਆਨ ਹੈ ਉਰੇ ਜਿਹੜੇ ਆ ਸਾਡੇ ਘਰ ਨੇ ਤੇ ਇੱਧਰ ਘਰ ਨੇ ਤੇ ਇੱਧਰ ਇੱਧਰ ਘਰ ਨੇ ਸਾਰੇ ਬਲਾਕ ਚ ਨੇ ਜੀ ਇਹਨਾਂ ਦੇ ਸਾਰਿਆਂ ਦੇ ਸਾਧਨਾ ਬਾਰੋ-ਬਾਰੀ ਖੜੇ ਨੇ ਤੁਰਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕੋਈ ਬਾਹਰ ਨਹੀਂ ਆ ਰਿਹਾ ਕੰਮਕਾਰ ਰੁਕੇ ਪਏ ਨੇ ਲੋਕਾਂ ਦੇ ਇੱਥੇ ਨਾਲੀਆਂ ਦੇ ਵਿੱਚ ਕੋਈ ਠੱਠਾ ਵੱਜਦਾ ਹੈ ਹਾ ਥੋਂ ਬਹਿਲਾ ਕੋਈ ਉਰੇ ਬੁੜੀਆਂ ਦੋ ਤਿੰਨ ਡਿਗੀਆਂ ਨੇ ਜੀ ਠੱਠੇ ਆਉਂਦੇ ਨੇ ਪਾਣੀ ਕਰਕੇ ਗਰਮੀ ਹੋ ਰਹੀ ਹੈ ਵਿੱਚ ਬੈਠਦੇ ਨੇ ਮੱਛਰ ਬਹੁਤ ਜ਼ਿਆਦਾ ਅਣਜਾਣ ਇੱਥੇ ਸਾਡੇ ਗਵੰਡੀਆਂ ਦੇ ਬੁੜੀ ਡਿਗੀ ਵਿਚਾਰੀ ਦੋ ਤਿੰਨ ਵਾਰੀ ਜਵਾਖ ਵੀ ਡਿਗਦੇ ਨੇ ਜੀ ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ ਬਹੁਤ ਨੁਕਸਾਨ ਹੋ ਚੁੱਕੇ ਨੇ ਬਿਰਦ ਸਾਡੇ ਘਰ ਦੇ ਨੇ ਕੋਈ ਦਵਾਈ ਲਿਆਉਣੀਆਂ ਜਵਾਖਾਂ ਆਲੇ ਨੇ ਬੈਠਣਾ ਹੁੰਦੀਆਂ ਨੇ ਜੀ ਸਾਨੂੰ ਉੱਧਰ ਜਾ ਕੇ ਜਵਾਖ ਨੂੰ ਚਾੜ ਕੇ ਆਉਣਾ ਪੈਂਦਾ ਕੀ ਲੱਗਦਾ ਜੇ ਕੋਈ ਹਾਦਸਾ ਹੁੰਦਾ ਤਾਂ ਜ਼ਿੰਮੇਵਾਰ ਕੋ ਸਰਕਾਰ ਹੈ ਜੀ ਜ਼ਿੰਮੇਵਾਰ ਅਸੀਂ ਪਹਿਲਾਂ ਕਿੰਨੇ ਵਾਰੀ ਜਾਇਆ ਸਾਡੀਆਂ ਮਾਤਾ ਜਾਏ ਸਾਡੇ ਭਾਈ ਜਾਏ ਬਹੁਤ ਜਾਏ ਕੋਈ ਹੱਲ ਨਹੀਂ ਕੋਈ ਹੱਲ ਨਹੀਂ ਹੈਗਾ ਜੀ ਬਹੁਤ ਦੁਖੀ ਹਾਂ ਜੀ ਹੁਣ ਜਿਹੜੇ ਹੈਗੇ ਮੁਹੱਲਾ ਵਾਸੀ ਅੱਕੇ ਪਏ ਨੇ ਕਿ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੀ ਜਿਹੜੀ ਸੀ ਇਹ ਜਾਨ ਮਾਲਦਾਰ ਖਵਾਲਾ ਕਿਹਨੂੰ ਬਣਨਾ ਚਾਹੀਦਾ ਇਹਨਾਂ ਨੂੰ ਬਣਨਾ ਚਾਹੀਦਾ ਜੀ ਸਰਕਾਰ ਨੂੰ ਆਪਣੇ ਪਿੰਡ ਦਫ਼ਤਰ ਦੇ ਵਿੱਚ ਮੇਨ ਆ ਜੀ ਸਾਰੇ ਕਿਤੇ ਜਾਣੀਆਂ ਕੋਈ ਥੋੜੇ ਸਾਹਮਣੇ ਆ ਜੀ ਉਰੇ ਬਿਮਾਰੀਆਂ ਨੇ ਜੇ ਕਿੰਨੀਆਂ ਹਾਲਾਤ ਕਹੇ ਜੇ ਹਾਲਾਤ ਆਪੇ ਦੇਖ ਲਓ ਤਾਂ ਕੈਮਰੀ ਦੱਸ ਦੋ ਜੀ ਤੁਹਾਨੂੰ ਕਹੇ ਜੇ ਹਾਲਾਤ ਨੇ ਮੈਨੂੰ ਦੱਸਣ ਦੀ ਲੋੜ ਨਹੀਂ ਹੈ ਜਿਵੇਂ ਇੱਧਰ ਬੀਜ ਦੇ ਵਿੱਚ ਇੱਥੇ ਤੋਂ ਆਪਾਂ ਥੋੜਾ ਸੁੱਕਾ ਹੈ ਤਾਂ ਕਰਕੇ ਖੜੇ ਆ ਇੱਧਰ ਦੇ ਜਾ ਕੇ ਦੇਖੋ ਪਾਣੀਏ ਪਾਣੀਆ ਉਧਰਲੀ ਵਿੱਚ ਉਥੋਂ ਗਾਹਾਂ ਤੱਕ ਪਾਣੀ ਹੋਇਆ ਪਿਆ ਪਪ ਡੇਢ ਤੋਂ 2 ਮਹੀਨੇ ਹੋ ਗਿਆ ਜੀ ਕੋਈ ਗੌਰ ਨਹੀਂ ਹੈ ਜੀ ਕਿਸ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕਰਦਾ ਬਹੁਤ ਜ਼ਿਆਦੀ ਆਉਂਦਾ ਜੀ ਇੱਕ ਕਾਰ ਦੇ ਵਿੱਚ ਜਵਾਖਾਂ ਨੂੰ ਛੱਡ ਕੇ ਆਉਣਾ ਪੈਂਦਾ ਜੀ ਲੈ ਕੇ ਆਉਣਾ ਪੈਂਦਾ ਜੀ ਹੁਣ ਜਿਹੜੇ ਸਾਰੇ ਕਾਰੋਬਾਰ ਵਾਲੇ ਜਵਾਖ ਨੇ ਜੀ ਆਉਂਦੇ ਨੇ ਜਾਂਦੇ ਨੇ ਬਹੁਤ ਪ੍ਰੋਬਲਮ ਆ ਰਹੀ ਆ ਜਵਾਖਾਂ ਦੀ ਪ੍ਰੋਬਲਮ ਹੈ ਬਾਕੀ ਮਾਤਾ ਨੂੰ ਕੋਈ ਗੁਰੂ ਘਰ ਨਹੀਂ ਜਾ ਸਕਦਾ ਕੋਈ ਮੱਛਾ ਦੇਖਣ ਨਹੀਂ ਜਾ ਸਕਦਾ ਕੋਈ ਬਾਜ਼ਾਰਤ ਨਹੀਂ ਜਾ ਸਕਦਾ ਜੀ 100 ਚੀਜ਼ਾਂ ਲੈ ਕੇ ਆਉਣੀਆਂ ਪੈਂਦੀਆਂ ਨੇ ਅੰਦਰ ਕਾਇਦ ਹੋ ਰਿਹਾ ਜੀ ਅਰ ਜੀ ਦੀ ਇੱਕ ਦਰਵਾ ਦੇ ਵਿੱਚ ਜਿਹੜਾ ਹੈਗਾ ਹਾਲਾਤ ਬਹੁਤ ਮੱਤ ਤੋਂ ਬੁੱਤਰ ਬਲੇ ਹੋਏ ਲਗੇ ਜਿਹੜਾ ਸੀਵੇਜ ਦਾ ਗੰਦਾ ਪਾਣੀ ਹੈ ਉਹ ਸੜਕਾਂ ਤੇ ਖੜਿਆ ਹੈ ਕਈ ਹਫ਼ਤਿਆਂ ਤੋਂ ਲੋਕ ਬੜੇ ਪਰੇਸ਼ਾਨ ਨੇ ਕਿ ਮਾਮਲਾ ਤੁਹਾਡੇ ਧਿਆਨ ਚ ਹੈ ਬਿਲਕੁਲ ਸਾਡੇ ਧਿਆਨ ਚ ਹੈ ਜੀ ਕੁਝ ਕਥਾਵਾਂ ਤੇ ਜਿਵੇਂ ਲਫਾਫੇ ਵਿੱਚ ਬੋਤਲਾਂ ਇਹ ਕਾਫੀ ਸਮਾਨ ਆਉਣ ਦੇ ਕਾਰਨ ਸੀਵਰੇਜ ਬਲੌਕ ਹੋ ਗਿਆ ਸੀਗਾ ਸੀਵਰੇਜ ਬਲੌਕ ਹੋਣ ਲਈ ਹੋਰਿਆ ਤਾਂ ਸਾਡੇ ਨੇ ਵੀ ਇਹ ਆਏ ਕੁਝ ਲੋਕ ਕਹਿੰਦੇ ਵੀ ਉੱਥੇ ਆਇਂ ਕਰਕੇ ਸਾਡੇ ਇਹ ਕੰਮ ਹੋਰੇਗਾ ਤਾਂ ਕੁਝ ਬੀਆਂ ਦੇ ਵਿੱਚ ਪਾਣੀ ਖੜਾ ਸੀਗਾ ਉਹ ਟੈਂਕਰਾਂ ਨਾਲ ਕਢਾਇਆ ਗਿਆ ਤੇ ਕੁਝ ਥਾਂਵੇਂ ਹੁਣ ਕੱਲ ਮਸ਼ੀਨ ਆ ਗਈ ਐ ਉਹ ਕੰਮ ਚੱਲ ਰਿਹਾ ਛੇਤੀ ਤੋਂ ਛੇਤੀ ਉਹਦਾ ਹੱਲ ਹੋ ਰਿਹਾ ਮੈਂ ਤਿੰਨ ਤੋਂ ਚਾਰ ਵਾਰੀ ਜਾਇਆ ਆ ਉੱਥੇ ਤੇ ਬਾਕੀ ਜੋ ਅਧਿਕਾਰੀ ਨੇ ਉਹਨਾਂ ਬਾਰੇ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਅਧਿਕਾਰੀਆਂ ਨੂੰ ਥੋੜਾ ਜਿਹਾ ਕਹੋ ਜੀ ਮੰਤਰੀ ਸਾਹਿਬ ਨੇ ਸਖਤ ਨਿਰਦੇਸ਼ ਦਿੱਤੇ ਨੇ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਵੀ ਕੋਈ ਅਣਗੈਲੀ ਕਰੂਗਾ ਅੱਜ ਵੀ ਉੱਤੇ ਪਾਣੀ ਜਿਹੜਾ ਜੀ ਬਹੁਤ ਵੱਡੀ ਤਦਾਰ ਵਿੱਚ ਖੜਾ ਹੈਗਾ ਪਾਣੀ ਕਦੋਂ ਤੱਕ ਨਿਕਲ ਸੰਦੀਪ ਜੀ ਰਾਤ ਮਸ਼ੀਨ ਆ ਗਈ ਹੈ ਜੀ ਜੋ ਆਪਣੇ ਡਰੇਵੇ ਦੇ ਮਸ਼ੀਨ ਵਿੱਚ ਹੈਗੀ ਆ ਉਹ ਸੰਰੂਰ ਚੱਲ ਰਹੀ ਸੀ ਤਾਂ ਉਹ ਮਸ਼ੀਨ ਆ ਗਈ ਹੈ ਅੱਜ ਉਹ ਮਸ਼ੀਨ ਦਾ ਕੰਮ ਸਟਾਰਟ ਹੋ ਜਾਣਾ ਹੈ ਕੱਲ ਨੂੰ ਸ਼ਾਮ ਤੱਕ ਉਹ ਪਾਣੀ ਸਾਰਾ ਨਿਕਲ ਜਾਣਾ ਜਿਵੇਂ ਸ਼ਹਿਰ ਵਾਸੀ ਦੇ ਸਿਹਤ ਤੇ ਬਿਮਾਰੀਆਂ ਫੈਲਣ ਦਾ ਖਤਰਾ ਹੈ ਬਹੁਤ ਮਛਰ ਕੜੇ ਲੂਕ ਤੇ ਤਾਂ ਵੀ ਫੈਲ ਰਹੀ ਹੈ ਜੀ ਉਹਦੀ ਸਫਾਈ ਪ੍ਰੋਪਰ ਕਰਾਈ ਬਿਲਕੁਲ ਜੀ ਆਪਾਂ ਨੂੰ ਵੀ ਪਤਾ ਹੈ ਜਦੋਂ ਪਾਈਪਲਾਈਨ ਟੁੱਟ ਗਈ ਹੈ ਪੈਪ ਲੈਣਾ ਉਹ ਦੇਖੋ ਕੰਮ ਹੁੰਦਾ ਹੀ ਹੋਊਗਾ 2-4 ਦਿਨ ਤਾਂ ਲੱਗਣਗੇ ਆਪਾਂ ਨੂੰ ਵੀ ਪਤਾ ਵੀ ਪਾਣੀ ਗੰਦਾ ਹੈ ਗੰਦੇ ਪਾਣੀ ਨਾਲ ਨੁਕਸਾਨ ਹੁੰਦਾ ਪਰ ਉੱਥੇ ਅਫਸਰ ਸਾਹੀ ਪੂਰੀ ਲੱਗੀ ਹੋਈ ਹੈ ਉਹਨੂੰ ਬਣਾਉਣ ਲੱਗੇ ਹੋਇਆ ਅੱਜ ਮਸ਼ੀਨ ਲੱਗ ਜਣੀ ਹੈ ਤੇ ਕੱਲ ਨੂੰ ਉਹ ਪ੍ਰੋਪਰ ਸਾਰੇ ਦੀ ਸਫਾਈ ਕਰ ਦਣਗੇ ਜਿੰਨੀ ਲੰਮਾ ਸਮਾਂ ਹੋ ਗਿਆ ਇਹਦੇ ਵੀ ਚਲ ਗਿਆ ਨਹੀਂ ਕਿਦੀ ਮੰਗ ਗੱਲੀ ਤਾਂ ਦੇਖੋ ਜੀ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਪੈਪ ਲੈਣਾ ਨੇ ਉਹ ਬਿਲਕੁਲ ਛੋਟੀਆਂ ਪਾਈਆਂ ਹੋਈਆਂ ਨੇ ਪੈਪ ਲੈਣਾ ਛੋਟੀਆਂ ਪਾਈਆਂ ਹੋਈਆਂ ਨੇ ਉਹ ਪਏ ਸਾਡੀ ਸਰਕਾਰ ਤੇ ਰਿਹਾ ਚਲੋ ਕੋਈ ਨਹੀਂ ਜੋ ਪੁਰਾਣੀਆਂ ਸਰਕਾਰਾਂ ਦੀਆਂ ਹੁੰਦੀਆਂ ਅਨਗਾਲੀਆਂ ਕੀਤੀਆਂ ਹੋਈਆਂ ਨੇ ਅਸੀਂ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਇਸ ਹਲਕੇ ਦੀ ਵਿੱਤ ਮੰਤਰੀ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਹੈ ਅਸੀਂ ਬਿਲਕੁਲ ਕੰਮ ਕਰ ਰਹੇ ਹਾਂ ਜੀ ਉਹਨੂੰ ਹੱਲ ਕਰਨ ਦੇ ਮਸਲੇ ਨੂੰ ਅਜੀਤ ਸਾਹਿਬ ਕੀ ਨਾਮ ਹੈ ਜੀ ਮੇਰਾ ਨਾਮ ਗੁਪਤ੍ਰੀਤ ਸਾਹਿਬ ਗੁਪਤ੍ਰੀਤ ਜਿੜ-ਜਿੜ ਵਿੱਚ ਬਹੁਤ ਬੁੱਤ-ਬੁੱਤਰ ਹਾਲਾਤ ਹੋਏ ਹੋਣਗੇ ਅੱਜ ਜਿਹੜਾ ਹੈਗਾ ਮਹਿਲਾਵਾਂ ਦੇ ਵੀ ਮਹੱਲੇ ਦੀ ਜਿਹੜਾ ਹੈਗਾ ਪ੍ਰਦਰਸ਼ਨੀ ਕੀਤਾ ਤੁਸੀਂ ਮੌਕੇ ਤੇ ਪਹੁੰਚੋ ਸੀ ਕਿਹੜਾ ਚਾਹੋ ਠੀਕ ਹੈ ਜੀ ਇਹਨਾਂ ਦੇ ਮੁਸ਼ਕਲਾਂ ਸਮਝਦੇ ਆਂ ਅਸੀਂ ਤੇ ਇਹਨੂੰ ਖੋਲਣ ਦੇ ਉਪਰ ਯਤਨ ਚੱਲ ਰਹੇ ਨੇ ਤੇ ਕੁਝ ਬਲਾਕੇਜ ਜਿਆਦਾ ਹੈ ਇਹਦੇ ਕਰਕੇ ਅਸੀਂ ਅੱਜ ਇੱਕ ਨਵੀਂ ਮਸ਼ੀਨ ਵੀ ਵੱਡੀ ਮਸ਼ੀਨ ਮੰਗਾਈ ਹੈ ਉਹ ਅੱਜ ਦੁਪਹਿਰ ਤੋਂ ਬਾਅਦ ਆਪਣੀ ਚਾਲੂ ਹੋ ਜਾਊਗੀ ਹੋਪਫੁਲੀ ਅੱਜ ਇਹ ਸੀਵਰ ਲਾਈਨ ਚੱਲ ਪੈਣੀ ਹੈ ਜੀ ਪ੍ਰੋਬਲਮ ਸਮੱਸਿਆ ਹੈ ਕਿ ਜੀ ਗਰਾਊਂਡ ਦੀ ਗੱਲ ਕਰੀ ਗਰਾਊਂਡ ਦੀ ਸਮੱਸਿਆ ਕੀ ਹੈ ਅਸਲੀ ਸਮੱਸਿਆ ਤਾਂ ਜੀ ਇਹ ਹੈ ਵੀ ਜਿਹੜੀਆਂ ਗਲੀਆਂ ਨੇ ਤੇ ਸਾਰੀਆਂ ਸੀਵਰ ਨਾਲ ਟੈਪ ਨੇ ਕਿਸੇ ਦੇ ਅੱਗੇ ਵੀ ਕੋਈ ਵੀ ਜਾਲੀ ਕੁਝ ਨਹੀਂ ਲੱਗਿਆ ਹੋਇਆ ਹੈ ਉਹ ਸਾਰੇ ਜਿੰਨੇ ਲਫਾਫੇ ਬੋਤਲਾਂ ਹੁੰਦੀਆਂ ਨੇ ਉਹ ਸਾਰੀਆਂ ਸੀਵਰ ਦੇ ਵਿੱਚ ਆ ਜਾਂਦੀਆਂ ਨੇ ਤੇ ਜਦੋਂ ਜਦੋਂ ਨਾਲ ਨਾਲ ਜਦੋਂ ਮਿੱਟੀ ਵਗੈਰਾ ਜਾਂਦੀ ਹੈ ਤਾਂ ਸੀਵਰ ਨੂੰ ਬਲੌਕ ਕਰ ਲੈਂਦੀ ਹੈ ਜਿਹਦੇ ਕਰਕੇ ਉਹ ਮੈਨ ਹੋਲ ਨੇ ਜਿਹੜੇ ਓਵਰਫਲੋ ਕਰ ਜਾਂਦੇ ਉਹ ਹੀ ਆਪਾਂ ਇੱਥੇ ਦਿੱਕਤ ਪੇਸ਼ ਆ ਰਹੀ ਆਪਾਂ ਨੂੰ ਜੀ ਪਰ ਲੇਕਿਨ ਜੋ ਤੁਸੀਂ ਮੌਕੇ ਦੇ ਹਾਲਾਤ ਦੇਖੇ ਨੇ ਕਹੇ ਜੀ ਹਾਲਾਤ ਨੇ ਹਾਲਾਤ ਗੰਭੀਰ ਨੇ ਜੀ ਇਦੋਂ ਉੱਪਰ ਗੌਰ ਕੀਤੀ ਜੋ ਹਾਂਜੀ ਗੌਰ ਕੀਤੀ ਜੋ ਜੀ ਗੌਰ ਕਾ ਕੀਤੀ ਵੀ ਜਾ ਰਹੀ ਹੈ ਕੀਤੀ ਵੀ ਜਾਊ ਜੀ ਇਹ ਮਹਿਲਾਵਾਂ ਨੇ ਹੁਣ ਜਿਹੜਾ ਅੱਜ ਤੁਹਾਨੂੰ ਦਿਖਾਇਆ ਕਿ ਤੁਸੀਂ ਕੁਝ ਅਧਿਕਾਰੀਆਂ ਦੇ ਧਿਆਨ ਚ ਲਿਆ ਰਹੇ ਹੋ ਹਾਂਜੀ ਹਾਂਜੀ ਉਸ ਅਧਿਕਾਰੀਆਂ ਦੇ ਧਿਆਨ ਚ ਲਿਆਵਾ ਲਿਆ ਵੀ ਰਹੇ ਤੇ ਲਿਆਉਂਦੇ ਵੀ ਰਹੇ ਇਹ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੁਹਾਡੇ ਨਾਲ ਮੰਤਰੀ ਸਾਹਿਬ ਦੇ ਅਸਤੇ ਹਾਂਜੀ ਉਹ ਅਧਿਕਾਰੀ ਸਾਹਿਬ ਦਾ ਨਾਲ ਹੋਈ ਹੈ ਹੁਣ ਤੇ ਇੱਥੇ ਤੁਹਾਡੇ ਆਪਣੇ ਦਫ਼ਤਰ ਜੀ ਤੁਹਾਡੇ ਸਾਹਮਣੇ ਹੀ ਹੋਈ ਹੈ ਗੱਲ ਉਹ ਤੇ ਕੀ ਲੱਗਦਾ ਜੀ ਕਦੋਂ ਤੱਕ ਹੱਲ ਹੋ ਜੂਗਾ ਇਹ ਲੋਪਾ ਉਮੀਦ ਹੈਗੇ ਜੀ ਅੱਜ ਇਹ ਲੈਣ ਕਲੀਅਰ ਹੋ ਜੂਜੀ ਤੇ ਸਾਰਾ ਪਾਣੀ ਉਤਰ ਜਾਣਾ ਪਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਅਸੀਂ ਖਬਰਾਂ ਚਲਾ ਰਹੇ ਆ ਅਸੀਂ ਪੱਖ ਜਾਣਣ ਦੀ ਕੋਸ਼ਿਸ਼ ਕਰ ਰਹੇ ਆ ਪਰ ਲੇਕਿਨ ਇਹੀ ਹਰ ਵਾਰ ਕਿਹਾ ਜਾਂਦਾ ਕਿ ਜਲਦ ਹੋ ਜੂਗਾ ਪਰ ਲੇਕਿਨ ਇਹਨਾਂ ਦਾ ਕਹਿਣਾ ਕਿ 1 ਮਹੀਨੇ ਦੇ ਕਰੀਬ ਹੋ ਗਿਆ ਐਸ ਸਮੱਸਿਆ ਨੂੰ ਇਹਦੇ ਉੱਪਰ ਕੀ ਕਹਿਣਾ ਚਾਹੋਗੇ ਕੋਸ਼ਿਸ਼ਾਂ ਚੱਲ ਰਹੀਆਂ ਨੇ ਸਾਡੀਆਂ ਜੀ ਕੋਸ਼ਿਸ਼ ਕਰ ਸਕਦੇ ਆ ਤੇ ਇਹਦਾ ਪ੍ਰੋਪਰ ਹੱਲ ਨਹੀਂ ਜੀ ਕੋਈ ਨਹੀਂ ਨਹੀਂ ਪ੍ਰੋਪਰ ਹੱਲ ਹੈ ਜੀ ਪ੍ਰੋਪਰ ਹੱਲ ਹੈਗਾ ਇਹਦਾ ਪ੍ਰੋਪਰ ਹੱਲ ਤੁਹਾਨੂੰ ਦੱਸਿਆ ਜੇ ਮਸ਼ੀਨ ਆਊਗੀ ਉਹਦੇ ਨਾਲ ਸਫਾਈ ਹੋਊਗੀ ਮੈਨਹੋਲ ਕੱਲੇ ਕੱਲੇ ਮੈਨਹੋਲ ਦੀ ਸਫਾਈ ਹੋਊਗੀ ਇਸ ਤੋਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਆਪਣੇ ਗ੍ਰੈਬ ਬਾਕਟ ਉਹ ਵੀ ਉਹਨਾਂ ਨੇ ਮੈਨਹੋਲ ਕਰਦੇ ਆ ਜੀ ਸਭ ਜਦੋਂ ਮੀਡੀਆ ਆ ਜਾਂਦਾ ਜਾਂ ਮਹੱਲੇ ਵਾਲੇ ਇਕੱਠੇ ਹੋ ਜਾਂਦੇ ਨੇ ਸਿਰਫ ਇੱਕ ਜਾਂ ਦੋ ਦਿਨ ਹੀ ਥੋੜੇ ਐਫਰਟ ਕੀਤੇ ਜਾਂਦੇ ਨੇ ਦੁਬਾਰੇ ਫੇਰ ਉਹੀ ਹਾਲਾਤ ਆਉਂਦੇ ਨੇ ਨਹੀਂ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕੁਛ ਸਾਡੇ ਚੱਲਦੇ ਰਹਿੰਦੇ ਨੇ ਤੇ ਕੋਈ ਗੱਲ ਨਹੀਂ ਵੀ ਜੇ মিডিਆ ਚ ਆਊਗਾ ਫਿਰ ਵੀ ਅਸੀਂ ਕੰਮ ਕਰਾਂਗੇ ਵੈਸੇ ਵੀ ਸਾਡਾ ਕੰਮ ਆਪਣਾ ਨਿਰੰਤਰ ਚੱਲਦਾ ਰਿਹਾ ਜੇ ਉਰ ਕੋਈ ਕਿਸੇ ਦੀ ਜਾਨ ਨੂੰ ਖਤਰਾ ਹੁੰਦਾ ਹੈ ਜਾਂ ਕੋਈ ਡਿੱਗਦਾ ਹੈ ਜਿਵੇਂ ਹੁਣ ਇੱਕ ਮਾਤਾ ਜੀ ਨੇ ਆ ਤੁਹਾਡੇ ਕੋਲ ਹੀ ਜਿਹੜੇ ਖੜੇ ਨੇ ਇਹ ਡਿੱਗੇ ਇਹਨਾਂ ਦੀ ਜਿਹੜੀ ਹੈਗੀਆ ਜਿਹੜੇ ਦੇਖ ਸਕਦੇ ਤੂੰ ਵੀ ਨੂਰ ਹਿੱਡ ਦੀ ਹੱਡੀ ਨੂੰ ਪ੍ਰੋਬਲਮ ਆ ਗਈ ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ ਜੀ ਇਹ ਤਾਂ ਨਹੀਂ ਚਲੋ ਬਿਲਕੁਲ ਸਹੀ ਗੱਲ ਹੈ ਪ੍ਰਸ਼ਾਸਨ ਦਾ ਵਰਤਨ ਹੋਵੇਗਾ